ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਵੀਡੀਓ ਬਣਾਵਾਂਗੇ ਆਪਾਂ ਛੋਲਿਆਂ ਦੇ ਪੱਤਿਆਂ ਦੀ ਚਟਣੀ, ਤੇ ਉਹ ਆਪਾਂ ਉਹਦੇ ਵਿੱਚ ਕੀ ਕੀ ਪਾਉਂਦੇ ਆ ਤੇ ਆਜੋ ਤੁਹਾਨੂੰ ਦੱਸਦੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਆ ਇਹ ਛੋਲੀਆ, ਜਿਹਨੂੰ ਹਰੇ ਛੋਲੇ ਵੀ ਬੋਲਦੇ ਤੇ ਛੋਲੀਆ। ਤੇ ਆਹ ਇਸ ਤਰ੍ਹਾਂ ਦੀ ਹਰੇ ਹਰੇ ਪੱਤੇ ਆਪਾਂ ਤੋੜ ਲੈਣੇ ਆ ਨਾਲੋਂ, ਜਿਹੜੇ ਬਿਲਕੁਲ ਕੂਲੇ ਆ, ਇਹਨਾਂ ਦੀ ਆਪਾਂ ਚਟਣੀ ਬਣਾਵਾਂਗੇ। ਤੇ ਆ ਲਓ ਜੀ, ਆਪਾਂ ਛੋਲਿਆਂ ਦੇ ਜਿਹੜੇ ਕੂਲੇ ਕੂਲੇ ਪੱਤੇ ਸੀ ਉਹ ਤੋੜ ਲਏ ਆ, ਇਹਦੀ ਆਪਾਂ ਚਟਣੀ ਬਣਾਵਾਂਗੇ। ਇਹਦੀ ਕੱਲੇ ਦੀ ਚਟਣੀ ਵੀ ਬਣਾ ਕੇ ਅਸੀਂ ਖਾਂਦੇ ਹੁੰਦੇ ਆ, ਇਹ ਇੱਕ ਬਹੁਤ ਤਾਕਤਵਰ ਚੀਜ਼ ਬਣ ਜਾਂਦੀ ਆ। ਪਿੱਛੇ ਲੋਕੀ ਇਹੋ ਜਿਹੀਆਂ ਚੀਜ਼ਾਂ ਖਾਂਦੇ ਸੀ ਤੇ ਕਦੇ ਨਾ ਕਿਸੇ ਨੂੰ ਸ਼ੂਗਰ ਸੀ, ਨਾ ਬਵਾਸੀਰ ਸੀ, ਨਾ BP ਸੀ। ਹੁਣ ਲੋਕੀ ਇਹ ਚੀਜ਼ਾਂ ਖਾਂਦੇ ਨਹੀਂ ਗੇ। ਤੇ ਆਪਾਂ ਪਰ ਅੱਜ ਕੱਲਿਆਂ ਦੀ ਨਹੀਂ ਬਣਾ ਰਹੇ, ਆਪਾਂ ਵਿੱਚ ਪੂਤਨਾ ਵੀ ਪਾਵਾਂਗੇ ਤੇ ਨਾਲ ਪਾਵਾਂਗੇ ਇੱਕ ਟਮਾਟਰ, ਦੋ ਗੰਢੇ। ਆਜੋ ਆਪਾਂ ਪਹਿਲਾਂ ਨਾਰਦਾਨੇ ਨੂੰ ਪੀਸ ਲੈਨੇ, ਆਪਣਾ ਮੋਟਾ ਵਾ, ਇੰਨਾ ਕੁ ਪਾਵਾਂਗੇ ਆਪਾਂ। ਇੱਕ ਚੀਜ਼ ਤੋਂ ਆਪਾਂ ਦੋ ਰੈਸਪੀਆਂ ਬਣਾ ਰਹੇ ਹਾਂ ਛੋਲੀਏ ਤੋਂ। ਨਾਲੇ ਆਪਾਂ ਸਬਜ਼ੀ ਬਣਾਵਾਂਗੇ, ਨਾਲੇ ਕੂਲੇ ਕੂਲੇ ਪੱਤਿਆਂ ਦੀ ਚਟਣੀ ਬਣਾਵਾਂਗੇ। ਤੇ ਕਿਉਂਕਿ ਆਪਾਂ ਪੱਤੇ ਵੀ ਵੇਸਟ ਨਹੀਂ ਜਾਣ ਦੇਣੇ, ਵੇਸਟ ਨਹੀਂ ਹੁੰਦੇ ਪੱਤੇ ਇਹ ਜਿਹੜੇ ਆ ਕੂਲੇ ਕੂਲੇ, ਆਪਾਂ ਇਹਦੀ ਵੀ ਚਟਣੀ ਬਣਾ ਕੇ ਤੇ ਖਾਵਾਂਗੇ, ਬਹੁਤ ਸਵਾਦ ਬਣਦੀ ਆ।
ਸੀਤ, ਕੀ ਕਰਨ ਡਿਆ? ਛਿੱਲਣ ਡਿਆ?
ਆਪਣਾ ਕੁੱਟਿਆ ਗਿਆ, ਬਰੀਕ ਹੋ ਗਿਆ ਤੇ ਆਪਾਂ ਥੋੜਾ ਜਿਹਾ ਜੀਰਾ ਪਾ ਲਾਂਗੇ। ਸੀਤ ਮੇਰਾ ਗੰਢੇ ਛਿੱਲਣ ਡਿਆ ਵਾ, ਇਹ ਮੇਰੇ ਨਾਲ ਕੰਮ ਕਰਾਉਂਦਾ ਹੁੰਦਾ ਵਾ। ਜੀਰਾ ਵੀ ਬਰੀਕ ਹੋ ਗਿਆ, ਹੁਣ ਆਪਾਂ ਪਾਵਾਂਗੇ ਛੋਲਿਆਂ ਦੇ ਪੱਤੇ, ਇਹਨਾਂ ਨੂੰ ਬਰੀਕ ਕਰ ਲੈਨੇ ਆ। ਛੋਲਿਆਂ ਦੀ ਪੱਲੀ ਬੋਲਦੇ ਨੇ, ਕੱਲੀ ਬਣਾਈਏ ਤੇ ਲੂਣ ਪਾ ਕੇ, ਪਰ ਇਹ ਆਪਾਂ ਚਟਣੀ ਬਣਾਉਣ ਡਏ ਆ। ਪੱਲੀ ਤੇ ਜੇ ਕੱਲੀ ਖਾਈਏ ਤੇ ਫੇਰ ਬੋਲਿਆ ਜਾਂਦਾ ਇਹਨੂੰ ਛੋਲਿਆਂ ਦੀ ਪੱਲੀ। ਇਹ ਬਹੁਤ ਗੁਣਕਾਰੀ ਚੀਜ਼ਾਂ ਹੁੰਦੀਆਂ ਸੀ, ਹੁਣ ਕੋਈ ਖਾਂਦਾ ਹੀ ਨਹੀਂ ਇਹਨਾਂ ਨੂੰ। ਨੂਰੂ ਨੇ ਥੋੜੇ ਜਿਹੇ ਮੂੰਹ 'ਚ ਪਾਏ ਤੇ ਆਂਹਦੀ ਕੌੜੇ ਲੱਗਦੇ ਆ। ਬੱਚੇ ਇਹਨਾਂ ਨੂੰ ਲਾਇਕ ਹੀ ਨਹੀਂ ਕਰਦੇ ਨਾ।
ਤਾਕਤ ਵਾਲੇ ਹੁੰਦੇ ਆ ਇਹ।
ਤਾਕਤ ਵਾਲੇ ਹੁੰਦੇ, ਵਧੀਆ ਗੁਣਕਾਰੀ ਹੁੰਦੇ ਆ, ਇਹਦੇ ਵਿੱਚ ਬਹੁਤ ਗੁਣ ਹੁੰਦੇ ਆ ਹਰੇ ਪੱਤੇ। ਛੋਲੀਆ ਕੂਲਾ ਕੂਲਾ ਆ ਰਿਹਾ ਨਾ, ਹੁਣ ਲਹਿਣ ਦੇ ਪੱਤੇ ਕੂਲੇ ਕੂਲੇ ਤੋਂ। ਇਹ ਪੱਕਾ ਪੱਕੇ ਤੋਂ ਤੇ ਫਿਰ ਨਹੀਂ ਪੱਤੇ ਲਹਿੰਦੇ ਹੀ ਨੇ। ਤੇ ਛੋਲਿਆਂ ਦੇ ਪੱਤੇ ਬਰੀਕ ਹੋ ਗਏ ਤੇ ਹੁਣ ਆਪਾਂ ਪਾਉਣੇ ਇਹਦੇ ਵਿੱਚ ਗੰਢੇ, ਦੋ ਤਿੰਨ ਗੰਢੇ ਪਾ ਲਾਂਗੇ। ਗੰਢੇ ਆਪਣੇ ਬਰੀਕ ਹੋ ਗਏ ਤਾਂ ਆਪਾਂ ਇੱਕ ਟਮਾਟਰ ਪਾ ਲੈਨੇ ਆਂ।
ਇਹ ਅਸੀਂ ਚਟਨੀ ਕੁੱਟਦੇ ਆਂ ਛੋਲਿਆਂ ਦੀ, ਪੁਦੀਨੇ ਦੀ। ਤੇ ਇੰਨਾ ਕੁ ਆਪਾਂ ਲੂਣ ਪਾ ਲੈਨੇ ਵਿੱਚ। ਚਲੋ। ਆਹ ਲੋ, ਚਟਨੀ ਆਪਣੀ ਬਣ ਕੇ ਜਿਹੜੀ ਇਹ ਤਿਆਰ ਆ, ਇਹਨੂੰ ਆਪਾਂ ਇੱਕ ਕੌਲੀ 'ਚ ਕੱਢ ਲਾਂਗੇ। ਚਲੋ ਜੀ, ਚਟਨੀ ਆਪਣੀ ਛੋਲਿਆਂ ਦੇ ਪੱਤਿਆਂ ਦੀ ਬਣ ਕੇ ਤਿਆਰ ਆ। ਤੇ ਕਮੈਂਟ ਕਰਕੇ ਦੱਸੋ ਕਿੰਨੇ ਕਿੰਨੇ ਛੋਲਿਆਂ ਦੇ ਪੱਤਿਆਂ ਦੀ ਚਟਨੀ ਖਾਧੀ ਹੈ। ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆਂ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।